ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਮੇਨ ਚੌਂਕ ਨੂੰ ਜਾਮ ਕਰਕੇ ਚਰਨ Singh ਬੈਂਕਾ, ਮਿਹਰ Singh ਤਲਵੰਡੀ ਦੀ ਪ੍ਰਧਾਨਗੀ ਦੇ ਹੇਠ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਸੰਬੰਧੀ ਕਿਸਾਨ ਮਜ਼ਦੂਰਾਂ ਨੂੰ ਸੰਬੋਧਨ ਕਰਦਿਆਂ ਕਿਸਾਨ ਸੰਘਰਸ਼ ਕਮੇਟੀ ਦੇ ਜਥੇਬੰਦਕ ਸੁਖਵਿੰਦਰ Singh ਸਬਰਾ ਅਤੇ ਨਰੰਜਨ Singh ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੱਧ ਪ੍ਰਦੇਸ਼ ਮੰਦਸੌਰ ਇਲਾਕੇ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਸੀ ਕਿ ਨਿਹੱਥੇ ਕਿਸਾਨਾਂ ਦੇ ਉੱਪਰ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕਿਸਾਨ ਭਰਾ ਪੂਰੇ ਭਾਰਤ ਦੇ ਵਿੱਚ ਸੜਕਾਂ ਤੇ ਇਸ ਘਟਨਾ ਦੇ ਖਿਲਾਫ ਉਤਰ ਆਏ ਨੇ। ਪੀੜਤ ਕਿਸਾਨਾਂ ਦੀ ਹਮਾਇਤ ਤੇ ਜਥੇਬੰਦੀ ਦੇ ਵੱਲੋਂ ਪੁਤਲਾ ਫੂਕ ਕੇ ਮੰਗ ਕੀਤੀ ਗਈ ਹੈ ਕਿ ਪੂਰੇ ਦੇਸ਼ ਦੇ ਵਿੱਚ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਵੇ।
ਕਮੇਟੀ Punjab ਦਾ ਜਥੇਬੰਦਕ ਸਕੱਤਰ ਸੁਖਵਿੰਦਰ Singh ਸਭਰਾ ਇਸ ਟਾਈਮ ਤੇ ਬੇਨਤੀ ਕਰ ਰਿਹਾ ਵਾਂ ਵੀ ਮੰਦਸੌਰ ਇਲਾਕੇ ਦੇ ਵਿੱਚ, ਜੋ ਮੱਧ ਪ੍ਰਦੇਸ਼ ਦੇ ਵਿੱਚ ਪੈਂਦਾ, ਕਿਸਾਨਾਂ ਦੇ ਅੰਦੋਲਨਕਾਰੀ ਕਿਸਾਨਾਂ ਤੇ ਬੈਠਿਆਂ ਤੇ ਤਸ਼ੱਦਦ ਕਰਕੇ ਜਿਹੜੇ ਅੱਠ ਕਿਸਾਨ ਸ਼ਹੀਦ ਕੀਤੇ ਗਏ ਆ, ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਪੂਰੇ Punjab ਦੇ ਵਿੱਚ ਪੁਤਲੇ ਫੂਕ ਰਹੇ ਹਾਂ, ਜੋ ਲਗਾਤਾਰ ਪਰਸੋਂ ਤੋਂ ਜਾਰੀ ਤੇ ਜਾਰੀ ਰਹਿਣਗੇ। ਜੇਕਰ ਉਹਨਾਂ ਪੀੜਤ ਕਿਸਾਨਾਂ ਨੂੰ ਇਨਸਾਫ ਨਾ ਮਿਲਿਆ, ਉਹਨਾਂ ਦੀਆਂ ਮੰਗਾਂ ਵੱਲੇ ਸਰਕਾਰ ਨੇ ਧਿਆਨ ਨਾ ਦਿੱਤਾ, ਜਿਵੇਂ ਮੰਗ ਕਰ ਰਹੇ ਅਸੀਂ ਵੀ ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਦੇ ਦਸ ਲੱਖ ਰੁਪਇਆ ਪ੍ਰਤੀ ਪਰਿਵਾਰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀਆਂ ਮੰਗਾਂ ਨੂੰ ਲੈ ਕੇ ਉਹ ਸੰਘਰਸ਼ ਕਰ ਰਹੇ ਸੀ ਉਹ ਤੁਰੰਤ ਲਾਗੂ ਕੀਤੀਆਂ ਜਾਣ। ਜੇ ਨਾ ਕੀਤਾ ਤੇ ਪੂਰੇ Punjab ਕੀ ਪੂਰੇ ਹਿੰਦੁਸਤਾਨ ਦੇ ਵਿੱਚ ਅੰਦੋਲਨ ਜਿਹੜਾ ਆਪਣੇ ਸਿਖਰਾਂ ਤੇ ਹੋਊਗਾ, ਜਿਹਦਾ ਸੇਕ ਕੇਂਦਰ ਦੀ ਮੋਦੀ ਸਰਕਾਰ ਨੂੰ ਝੱਲਣਾ ਪਊ, ਸਟੇਟਾਂ ਦੀਆਂ ਸਰਕਾਰਾਂ ਨੂੰ ਝੱਲਣਾ ਪਊ। ਇਹਨਾਂ ਲੋਕਾਂ ਨੂੰ ਹੋਰ ਦਬਾਇਆ ਨਹੀਂ ਜਾ ਸਕਦਾ, ਕਿਉਂਕਿ ਲੋਕ ਬੜੀ ਦੇਰ ਤੋਂ ਦੱਬੇ ਪਏ ਨੇ। ਕਰਜ਼ੇ ਦੇ ਮੁੱਦੇ ਤੇ ਕਈ ਵਾਰ ਵਾਅਦੇ ਕਰਕੇ ਨਾ ਸਾਡੇ ਤੋਂ ਵੋਟਾਂ ਲੈ ਲਈਆਂ, ਪਰ ਬਾਰ-ਬਾਰ ਸਰਕਾਰਾਂ ਮੁੱਕਰ ਰਹੀਆਂ। ਇਸ ਕਰਕੇ ਹੁਣ ਅਸੀਂ ਲੰਮੇ ਦਾਅ ਦੇ ਘੋਲਾਂ ਦੀ ਤਿਆਰੀ ਆਰੰਭ ਰਹੇ ਹਾਂ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.